ਦੇਖੋ ਪਹਿਲਾਂ ਮੈਂ ਤੁਹਾਡੇ ਜਿਹੜੇ ਵੀ ਚੈਨਲ ਲੈਣਾ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਟਾਈਮ ਟੂ ਟਾਈਮ ਜਿਹੜੀਆਂ ਲੋਕਾਂ ਦੀ ਪ੍ਰੋਗਰਾਮ ਦੀਆਂ ਨੇ ਉਹਨਾਂ ਨੂੰ ਆਪਣੀ ਪੱਤਰਕਾਟ ਦੇ ਰਾਹੀਂ ਤੇ ਉਹਨਾਂ ਨੂੰ ਉਹ ਜਾਗਰੂਕ ਕਰਦੇ ਹੋ ਇਹ ਜਿਹੜਾ ਵੀ ਨਹਿਰ ਦਾ ਪਾਣੀ ਹੈ ਨਾ ਤੇ ਕੁਛ ਤੇ ਜਿਵੇਂ ਨਹਿਰ ਵਿੱਚ ਬੰਦ ਹੋ ਗਏ ਨੇ ਮਤਲਬ ਕਿ ਸਾਰੇ ਮਤਲਬ ਕਿ ਚੌਂਦਾ ਮੜੀ ਡੈਮ ਬਣਿਆ ਇਸ ਨਹਿਰ 'ਚ ਪਾਣੀ ਨਹੀਂ ਆਂਦਾ ਅਸੀਂ ਇਹ ਛੋਟੇ-ਛੋਟੇ ਦੇਖੀ ਇਸ ਨਹਿਰ ਦੇ ਤੇ ਲੋਕੀ ਆਪਣੇ ਰਿਸ਼ਤੇਦਾਰਾਂ ਨੂੰ ਆਪਾਂ ਵੀ ਗਰਮੀਾਂ ਵਿੱਚ ਮਲਿਕ ਸਾਰਗਾ ਨਹੀਂ ਵਧਿਆ ਦੀ ਹੀ ਆਪਣੇ ਘਰ ਰੋਟੀਆਂ ਪਕਵਾ ਕੇ ਲੈਣੀਆਂ ਉੱਥੇ ਬਹਿ ਕੇ ਖਾਣ ਨੂੰ ਅੱਜ ਸਾਡੀ ਅੱਪਰ ਭਰੀ ਦੁਆ ਦੀ ਇੰਨੀ ਪ੍ਰੇਸ਼ਮਾੜੀ ਹੋ ਚੁੱਕੀ ਦੀ ਹੈ ਇੰਨੀ ਪ੍ਰੇਸ਼ਮਾੜੀ ਹੋ ਗਿਆ ਇਹ ਨੈਰ ਘਟ ਹੈ ਤੇ ਨਾਲ ਜਿਆਦਾ ਹੋ ਚੁੱਕਿਆ ਇਹਦੇ ਵਿੱਚ ਅਸੀਂ ਪ੍ਰਸ਼ਾਸਨ ਦਾ ਸਭ ਤੋਂ ਜਿਆਦਾ ਜਿਹੜਾ ਆਪਣੀ ਦੋਸ਼ੀ ਨੇ ਆ ਪ੍ਰਸ਼ਾਸਨ ਇਹ ਇਹਨਾਂ ਦੀ ਇਹੋ ਜਿਹੀ ਕੋਈ ਧਿਆਨ ਨਹੀਂ ਕਰ ਰਿਹਾ ਇਹ ਮਾਦੋਪੁਰ ਤੋਂ ਸ਼ੁਰੂ ਹੋ ਜਾਂਦਾ ਹੈ ਕੰਮ ਮਾਲਵੜਪੁਰ ਦੇ ਜਿੰਨੇ ਵੀ ਰੈਸਟੋਰੈਂਟ ਨੇ ਜਿੰਨੇ ਵੀ ਹੋਟਲ ਹੈ ਜਿੰਨੇ ਵੀ ਕੋਈ ਛੋਟੀ ਪੋੜੀ ਕੋਈ ਫੈਕਟਰੀ ਹੈ ਉਹ ਸਾਰਾ ਗੰਦਾ ਪਾਣੀ ਦੇ ਜਾਂਦਾ ਹੈ ਉਸ ਤੋਂ ਬਾਅਦ ਸਭ ਤੋਂ ਜ਼ਿਆਦਾ ਇਹਨਾਂ ਬੁੱਤਖਾਨੇ ਜਿਹੜਾ ਹੁੰਦਾ ਹੈ ਇੱਥੋਂ ਪਹਿਲਾਂ ਉਹ ਜੋ ਉਹਨਾਂ ਨੇ ਬੁੱਤਖਾਨੇ ਤੋਂ ਉਹਨਾਂ ਸਾਰਾ ਗੰਦ ਦੇ ਪਾਉਂਦੇ ਰਿਹਾ ਉਸ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਜਿਹੜਾ ਕੰਮ ਖਰਾਬ ਹੋਇਆ ਹੈ ਉਹ ਸਾਡੇ ਸੁਜਾਨਪੁਰ ਤੋਂ ਹੋਇਆ ਹੈ ਕਿ ਸੁਜਾਨਪੁਰ ਦਾ ਇੱਡਾ ਵੱਡਾ ਨਾਲਾ ਪੂਰੇ ਸ਼ਹਿਰ ਦਾ ਨਾਲਾ ਜਿਹੜਾ ਹੈ ਇਹ ਅੱਪਰ ਵਾਲੀ ਦੁਆਜੀ ਜਾਂਦਾ ਹੈ ਅਸੀਂ ਟਾਈਮ ਟੂ ਟਾਈਮ ਬੜੀ ਵੱੜੀ ਖਬਰਾਂ ਵੀ ਲੁਵਾਈਆਂ ਨੇ ਮਗਰ ਪ੍ਰਸ਼ਾਸਨ ਜਿਹੜਾ ਹੈ ਉਹਨਾਂ ਦੇ ਕ ਕੋਈ ਵੀ ਪੋਲੀਟੀਕਲ ਬੰਦਾ ਜਿਹੜਾ ਇਹ ਦਿਦ ਗੱਲ ਨਹੀਂ ਕਰਦਾ ਅਸੀਂ ਸਮਾਜ ਸੇਵਕ ਗੱਲ ਕਰਦੇ ਆ ਤੇ ਜਿਹੜੀ ਸਾਡੀ ਗੱਲ ਨੂੰ ਕੋਈ ਅਮਤ ਨਹੀਂ ਦਿੰਦਾ ਸਾਡੀ ਕਿਉਂਕਿ ਦੇਖੋ ਨਾ ਬੀਜੇਪੀ ਵਾਲਾ ਬੋਲਦਾ ਹੈ ਨਾ ਕਾਂਗਰਸ ਵਾਲਾ ਬੋਲਦਾ ਹੈ ਨਾ ਆਪ ਵਾਲਾ ਬੋਲਦਾ ਹੈ ਨਾ ਕਾਲੀਏ ਬੋਲਦਾ ਕੋਈ ਨਹੀਂ ਬੋਲਦਾ ਇਹਨਾਂ ਨੂੰ ਸਿਰਫ ਆਪਣੀ ਰਾਜਨੀਤੀ ਸਿੱਖਣਾ ਕਿਉਂਕਿ ਇਹ ਸੋਚਦੇ ਆ ਕਿ ਅਸੀਂ ਕਿਉਂ ਬੋਲਦੇ ਕਿਉਂ ਅਸੀਂ ਕਿੰਨਾ ਬਗਾੜੀਏ ਇਸ ਕਰਕੇ ਜਿੰਨਾ ਵੀ ਕਸੂਰ ਹੈ ਇਹ ਕੁਝ ਰਾਜਨੀਤਿਕ ਪੋਲੀਟੀਕਲ ਬੰਦਿਆਂ ਦਾ ਹੈ ਤੇ ਕੁਝ ਜਿਹੜਾ ਹੈ ਉਹ ਜਿਹੜੇ ਅਫਸਰ ਨੇ ਜਿਹੜੇ ਸਰਕਾਰੀ ਜਿਹੜੇ ਨਹਿਰੀ ਵਿਭਾਗ ਦੇ ਬੰਦੇ ਨੇ ਉਹਨਾਂ ਕਸੂਰ ਹੈ ਅੱਗੇ ਇੱਥੇ ਮਲ ਲਗਾ ਬੇਲਦਾਰ ਲਗਾ ਦੇ ਹੁੰਦੇ ਸੀ ਉਹ ਸਾਫ ਸਫਾਈ ਕਰਦੇ ਸੀ ਸਭ ਕੁਝ ਕਰਦੇ ਸੀ ਨਾਇਜ਼ ਮਗਰ ਨਹੀਂ ਅਈ ਪ੍ਰਸ਼ਾਸਨ ਅਗੇ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਜਿਹੜੀ ਨਹਿਰ ਬਣੀ ਦੀ ਹੈ ਕਿ ਉਹ ਠੀਕ ਹੈ ਕਿਸੇ ਕਾਰਨ ਦੀ ਪਾਣੀ ਨਹੀਂ ਆ ਰਿਹਾ ਮਗਰ ਇਸ ਮਲ ਦੀ ਥੋੜੀ ਹੈ ਇਹਨੂੰ ਤੁਸੀਂ ਨਾਲਾ ਬਣਾ ਦਿਓ ਅਗੇ ਨਾਲੇ ਬਣਾਣੇ ਇਹਨੂੰ ਬੰਦ ਕਰ ਦਿਓ ਕੋਈ ਛੋਟਾ ਜਿਹਾ ਨਾਲਾ ਬਣਾ ਦਿਓ ਲੋਕਾਂ ਦਾ ਵੀ ਕੰਮ ਹੈ ਕਿ ਜਗਾ ਇਸ ਕਰਕੇ ਜਿੰਨਾ ਵੀ ਦੋਸ਼ ਹੈ ਇਹ ਪ੍ਰਸ਼ਾਸਨ ਦਾ ਦੋਸ਼ ਹੈ ਤੇ ਪੇਟਕਰ ਬੰਦਿਆਂ ਦਾ ਦੋਸ਼ ਹੈ ਕਿਉਂਕਿ ਇੱਧਰ ਧਿਆਨ ਨਹੀਂ ਕਰਦੇ ਉਹਨਾਂ ਦਾ ਪੰਜ ਸਾਲੇ ਹੋ ਲੰਗਾ ਵੀ ਅਸੀਂ ਮੁੜ ਕੇ ਕਿੱਦਾਂ ਜਿੱਤਣਾ ਆਈ ਮੁੜ ਕੇ ਕਿੱਦਾਂ ਜਿੱਤਣਾ ਇਹ ਸਮੱਸਿਆ ਨਾਲ ਕੋਈ ਧਿਆਨ ਨਹੀਂ ਦਿੰਦਾ ਅ ਠੀਕ ਹੈ ਤੁਹਾਡੀ ਗੱਲ ਮੈਰ ਨੂੰ ਗੰਦਲਾ ਤੇ ਅਸੀਂ ਕਰ ਹੀ ਰਹੇ ਹਾਂ ਪਰ ਇਹ ਕਾਫੀ ਸਮੇਂ ਤੋਂ ਇਹ ਇਹੋ ਚੱਲ ਰਿਹਾ ਸਿਸਟਮ ਤੇ ਇਹਦਾ ਜਵਾਬਦੇਹ ਦੇ ਮਿਊਨਿਸਪੈਲਿਟੀ ਕੋਲੋਂ ਤੁਹਾਨੂੰ ਲੈਣਾ ਚਾਹੀਦਾ ਬਟ ਚਲੋ ਸਰਕਾਰ ਉੱਥੇ ਐਸਟੀਪੀ ਪਲਾਂਟ ਬਣਾ ਰਹੀ ਹੈ ਸੀਵਰੇਜ ਟ੍ਰੀਟਮੈਂਟ ਪਲਾਂਟ ਜੋ ਅੰਡਰ ਕੰਸਟਰਕਸ਼ਨ ਆ ਉਹਦੇ ਬਣਨ ਤੋਂ ਬਾਅਦ ਆਈ ਥਿੰਕ ਸੋ ਕਿ ਨਹਿਰ ਨੂੰ ਵੀ ਇਸ ਗੰਦੀ ਤੋਂ निजात ਮਿਲੇਗੀ ਔਰ ਸ਼ਹਿਰ ਵਾਸੀਆਂ ਨੂੰ ਵੀ ਇੱਕ ਸੁੰਦਰ ਔਰ ਸਵੱਛ ਜਗ੍ਹਾ ਮਿਲ ਜਾਏਗੀ ਘੁੰਮਣ ਵਾਸਤੇ ਤੁਹਾਨੂੰ ਲੱਗਦਾ ਕਿ ਮੇਰੀ ਪਵਾਗ ਨੂੰ ਤੇ ਐਕਸ਼ਨ ਲੈਣਾ ਚਾਹੀਦਾ ਕਿ ਕਿੰਨੀ ਤਦਾਦ ਦੇ ਕੰਮਤੇ ਪਾਇਆ ਹੋਇਆ ਮੇਰੇ ਖਿਆਲ ਨੂੰ ਆਪਣੀ ਬੈਸਟ ਕੈਪੈਸਿਟੀ ਦੇ ਹਿਸਾਬ ਨਾਲ ਕਰ ਹੀ ਦੇਣੇ ਹੋਣ ਇਹਨਾਂ ਨਾਲ ਕੋਰਸਪੋਂਡੈਂਸ ਕਮੇਟੀ ਨਾਲ